Tabsra ਪੇਜ ਨਾਲ ਜੁੜੇ ਅ, ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਜਿਹੜੀ ਕਰਨੀ ਆ ਉਹ ਪਿਛਲੇ ਪੰਜਾਬ ਦੀ, ਰੰਗਲੇ ਪੰਜਾਬ ਦੀ, ਖੁਸ਼ਬੂਦਾਰ ਪੰਜਾਬ ਦੀ ਕਰਾਂਗੇ। ਉਹ ਪੰਜਾਬ ਜਿਹਦੀਆਂ ਜੂਹਾਂ ਦੇ ਵਿੱਚੋਂ, ਜਿਹਦੇ ਪਿੰਡਾਂ ਦੀਆਂ ਜੂਹਾਂ ਦੇ ਵਿੱਚੋਂ ਘਲਾੜਿਆਂ ਦੀ ਮਿੱਠੀ ਮਹਿਕ ਆਉਂਦੀ ਸੀ, ਸਰ੍ਹੋਂ ਦੇ ਫੁੱਲਾਂ ਦੀ ਖੁਸ਼ਬੂ ਸਾਰੇ ਪਿੰਡ ਨੂੰ ਸੁਗੰਧਿਤ ਕਰ ਦਿੰਦੀ ਸੀ। ਸੋ ਕਿੱਡੇ ਕਿੱਡੇ ਨਾਂ ਹੁੰਦੇ ਸੀ, ਜਵਾਲਾ ਸਿੰਘ, ਬਿੱਕਰ ਸਿੰਘ, ਮੁਕੰਦ ਸਿੰਘ, ਗੁਰਦਿਆਲ ਸਿੰਘ, ਚੜ੍ਹਤ ਸਿੰਘ, ਕਿੰਨੇ ਯਾਰ ਬਰਕਤਾਂ ਵਾਲੇ ਨਾਂ ਹੁੰਦੇ ਸੀ। ਤੇ ਅੱਜ ਅਸੀਂ ਜਵਾਕਾਂ ਦੇ ਨਾਂ ਰੱਖਤੇ ਟੈਣੀ, ਸ਼ੈਣੀ, ਨਿੱਕੇ ਨਿੱਕੇ ਨਾਂ, ਨਾਂ ਛੋਟੇ ਹੋ ਗਏ ਤੇ ਬਰਕਤਾਂ ਵੀ ਛੋਟੀਆਂ ਹੋ ਗਈਆਂ। ਤੇ ਅਸੀਂ ਗੱਲ ਕਰੀਏ, ਘਰ ਦਾ ਮੁਖੀ ਹੁੰਦਾ ਸੀ, ਖੁੰਡਾ ਲਈ, ਖੁੰਡੇ ਦੇ ਉੱਤੇ ਪਿੱਤਲ ਦੀਆਂ ਮੇਖਾਂ ਤੇ ਉਹ ਦਰਵਾਜ਼ੇ ਵਿੱਚ ਬੈਠਾ ਹੁੰਦਾ। ਪਿੰਡ ਦਾ ਵਿੱਚ ਕੋਈ ਵੀ ਸੱਦਾ ਪੱਤਰ ਆਉਂਦਾ, ਉਹਨੂੰ ਫੜਾ ਕੇ ਜਾਂਦੇ ਤੇ ਸਾਰੇ ਪਰਿਵਾਰ 'ਚ ਉਸ ਦਾ ਪੂਰਾ ਦਬਦਬਾ ਹੁੰਦਾ ਸੀ। ਏਕੇ ਦੀ ਬਰਕਤ ਹੈ ਜਿਹੜੀ ਉਹ ਘਟੀ ਆ ਪਹਿਲਾਂ ਨਾਲੋਂ। ਪੜ੍ਹਾਈ ਵਧੀ ਆ, ਗਿਆਨ ਵਧਿਆ, ਟੀਵੀ ਵਧ ਗਏ, ਮੋਬਾਈਲ ਵਧ ਗਏ, ਬੜਾ ਕੁਛ ਆ ਗਿਆ, ਪਰ ਜਿਹੜੀ ਏਕੇ ਦੀ ਬਰਕਤ ਆ ਨਾ, ਉਹ ਘਟੀ ਆ। ਸੋ ਅਸੀਂ ਗੱਲ ਕਰੀਏ ਕਰਜ਼ੇ ਦੀ, ਸਾਡੇ ਪੰਜਾਬ ਦੇ ਕਿਸਾਨ ਕਰਜ਼ੇ ਦੀ ਦਲਦਲ ਵਿੱਚ ਨੇ। ਅੱਜ ਘਰ ਦੇ ਵਿੱਚ ਜਿੰਨੇ ਸਾਡੇ ਸੱਜਣ ਨੇ, ਜਿੰਨੇ ਪਰਿਵਾਰ ਦੇ ਮੈਂਬਰ ਨੇ, ਸਾਰਿਆਂ ਨੂੰ ਹਿਸਾਬ ਕਰਨੇ ਆਉਂਦੇ ਨੇ। ਤੇ ਇੱਕ ਸਮਾਂ ਸੀ ਜਦੋਂ ਨਰਮੇ ਦੀ ਟਰਾਲੀ ਤੇ ਬੈਠ ਕੇ ਜਿਹੜਾ ਘਰ ਦਾ ਮੁਖੀ ਸੀ ਉਹ ਬਾਣੀਆਂ ਤੇ ਜਾਂਦਾ ਸੀ ਤੇ ਉੱਥੋਂ ਜਿਹੜੀ ਪਰਚੀ ਸੀ, ਵਿਆਜ ਪੜਵਿਆਜ, ਸੌਦਾ ਪੱਤਾ ਜੋ ਵੀ ਸੀ, ਛੇ ਮਹੀਨਿਆਂ ਬਾਅਦ ਉਹ ਇਕੱਠਾ ਘਰੇ ਲਿਆ ਆਉਂਦਾ ਸੀ ਤੇ ਕਰਜ਼ਾ ਬਹੁਤ ਨਾਮਾਤਰ ਸੀ ਤੇ ਨਵਾਬਾਂ ਵਰਗੀ, ਰਾਜਿਆਂ ਵਰਗੀ ਲੋਕਾਂ ਦੀ ਜ਼ਿੰਦਗੀ ਸੀ। ਪਰ ਸਮੇਂ ਨੇ ਕਰਵਟ ਲਈ ਆ, ਸਮਾਂ ਬਦਲਿਆ, ਅ, ਸੰਚਾਰ ਬਦਲਣ ਨਾਲ ਵਿਅਕਤੀ ਦੀਆਂ ਉਮੰਗਾਂ, ਤਰੰਗਾਂ ਇਹ ਵੀ ਵਧੀਆਂ ਨੇ। ਅੱਜ ਕੱਲ੍ਹ ਤਾਂ ਅਸੀਂ ਦੇਖਦੇ ਹਾਂ ਕਿ ਪਰਿਵਾਰ ਦੇ ਪੰਜ ਜੀ ਆ ਤੇ ਉਹ ਪੰਜੇ ਲੀਡਰ ਆ। ਰਾਜਨੀਤਿਕ ਲੋਕ ਵੀ ਕਹਿੰਦੇ ਆ ਕਿ ਘਰਾਂ ਦੇ ਵਿੱਚ ਜੇ ਦਸ ਜੀ ਆ ਤਾਂ ਵੋਟਾਂ ਦਸ ਤਾਂ ਪੈਣਗੀਆਂ। ਇਹ ਜਿਹੜਾ ਹੈਗਾ ਏਕਾ ਕਿਉਂ ਘਟਿਆ, ਕੀ ਗੱਲ ਇਸ ਦੇ ਵਿੱਚ ਹੋਈ? ਤੇ ਜੇ ਅਸੀਂ ਕਹਿੰਦੇ ਆ ਪਹਿਲਾਂ ਘਰਾਂ ਦੇ ਵਿੱਚ ਕਰਜ਼ਾ ਨਾ ਹੋਣ ਦਾ ਜਾਂ ਦਬਦਬਾ ਹੋਣ ਦਾ ਜਾਂ ਇੱਕ ਇਖਲਾਕ ਹੋਣ ਦਾ, ਇੱਕ ਥਵਾਕ ਹੋਣ ਦਾ ਕੀ ਕਾਰਨ ਸੀ ਤੇ ਅੱਜ ਉਹ ਕਿਉਂ ਨਹੀਂ? ਕਿਉਂਕਿ ਜਿਹੜੇ ਪਹਿਲਾਂ ਲੋਕ ਸੀ ਉਹਨਾਂ ਦੇ ਇਰਾਦੇ ਬੜੇ ਬੁਲੰਦ ਸਨ, ਉਹਨਾਂ ਦੇ ਜਿਹੜੇ ਮਿਸ਼ਨ ਤੇ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਬੜੀ ਕਲੀਅਰ ਸੀ। ਉਹ ਜੋ ਵੀ ਕੰਮ ਕਰਦੇ ਸੀ, ਕੰਮ ਵੰਡਿਆ ਹੋਇਆ ਸੀ। ਹਾੜੀ ਸਾਉਣੀ, ਗਰਨੇ, ਸਣਾ, ਟਿੰਡੇ ਕੱਢਣੇ, ਹੋਰ ਚੀਜ਼ਾਂ ਜਿਹੜੀਆਂ ਸੀਗੀਆਂ ਪਿੰਡਾਂ ਦੇ ਵਿੱਚ, ਤਾਂ ਉਹ ਬਹੁਤ ਸ਼ਾਨਾਂ ਮੱਤੀਆਂ ਸੀ।
ਪਿੰਡਾਂ ਦੇ ਵਿੱਚ ਬਿਸਤਰੇ ਇਕੱਠੇ, ਮੰਜੇ ਬਿਸਤਰੇ ਵਿਆਹਾਂ 'ਚ ਇਕੱਠੇ ਕਰਨੇ, ਬਾਸ਼ ਇਕੱਠੀ ਕਰਨੀ, ਇਕੱਠਿਆਂ ਨੇ ਖਾਲ ਸਵਾਰਨੇ, ਪਿੰਡ ਦੇ ਗੁਰਦੁਆਰੇ 'ਚੋਂ ਅਨਾਉਂਸਮੈਂਟ ਹੋਣੀ ਕਿ ਅੱਜ ਧੂੜਾਂ ਵਾਲੀ ਨਾਲ, ਅੱਜ ਮੌੜਾਂ ਵਾਲੀ ਨਾਲ ਦਾ ਖਾਲ ਸਮਾਰਿਆ ਜਾਊ ਕੱਲ੍ਹ ਨੂੰ, ਤੇ ਘਰ ਘਰ ਦਾ ਬੰਦਾ ਪਹੁੰਚਿਓ, ਜੇ ਨਾ ਪਹੁੰਚਿਆ ਤਾਂ ਜੁਰਮਾਨਾ ਲੱਗੂਗਾ। ਲੋਕ ਇਕੱਠੇ ਹੋ ਕੇ ਕੰਮ ਕਰਦੇ, ਇਕੱਠੇ ਹੋ ਕੇ ਕੰਮ ਕਰਦੇ, ਉਹ ਲੱਗਦੇ ਕਿ ਅਸੀਂ ਸਮੁੱਚੇ ਨਗਰ ਦੀ ਸੇਵਾ ਕਰ ਰਹੇ ਹਾਂ। ਜੱਗ, ਢਾਣੀਆਂ ਤੇ ਪੈਲਸ ਕਲਚਰ ਨਹੀਂ ਹੁੰਦਾ ਸੀ ਵਿਆਹ ਦਾ। ਉਹ ਸਾਰੀਆਂ ਚੀਜ਼ਾਂ ਜੋ ਵਿਅਕਤੀ ਇੱਕ ਵੱਡੇ ਸਮੂਹ ਦਾ ਮੈਂਬਰ ਹੁੰਦਾ ਸੀ ਤੇ ਉਹਨੂੰ ਲੱਗਦਾ ਸੀ ਵੀ ਮੈਂ ਭਰਿਆ ਹੋਇਆ, ਮੈਂ ਸਮਾਜ ਦੇ ਨਾਲ ਆ। ਤੇ ਅੱਜ ਕਹਿੰਦੇ, ਮੈਂ ਪੜ੍ਹ ਰਿਹਾ ਸੀ, ਕਹਿੰਦੇ ਇੱਥੋਂ ਤੱਕ ਸੰਕਟ ਆ ਗਿਆ ਵੀ ਲੋਕਾਂ ਨੂੰ ਖੁਸ਼ੀ ਗਮੀ ਦੇ ਮੌਕਿਆਂ ਤੇ ਵੀ ਪੈਸੇ ਦੇ ਕੇ ਬੰਦੇ ਇਕੱਠੇ ਕਰਨੇ ਪੈ ਰਹੇ ਨੇ। ਸੱਚ ਹੈ ਕੌੜਾ, ਤੁਹਾਨੂੰ ਸ਼ਾਇਦ ਇਹ ਮੇਰੀ ਗੱਲ ਹਜਮ ਨਹੀਂ ਆਉਣੀ, ਪਰ ਕਿਉਂਕਿ ਅੱਜ ਕੱਲ੍ਹ ਕੋਈ ਬੰਦਾ ਕਿਸੇ ਵਾਸਤੇ ਸਮਾਂ ਨਹੀਂ ਕੱਢ ਰਿਹਾ ਤੇ ਜਦੋਂ ਉਸ ਨੂੰ ਲੋੜ ਹੁੰਦੀ ਹੈ ਫਿਰ ਉਹਦੇ ਵੀ ਕੋਈ ਜਾ ਕੇ ਨਹੀਂ ਖੜਦਾ। ਤੇ ਉਹ ਸਮਾਂ ਸੀ ਜਿਹੜਾ ਉਹ ਬੜਾ ਸਰਬੱਤ ਦੇ ਭਲੇ ਵਾਲਾ ਵਧੀਆ ਸਮਾਂ ਸੀ। ਤੇ ਅਸੀਂ ਕਹਿੰਦੇ ਆ ਸਰਕਾਰਾਂ ਦੀ, ਪਿੰਡਾਂ ਦੀ, ਸ਼ਹਿਰਾਂ ਦੀ, ਨਗਰਾਂ ਦੀ ਜਦੋਂ ਗੱਲ ਕਰਦੇ ਹਾਂ ਅੱਜ ਕੱਲ੍ਹ ਅਸੀਂ, ਤਾਂ ਅਸੀਂ ਦੇਖਦੇ ਹਾਂ ਕਿ ਲੀਡਰਾਂ ਕਰਕੇ ਜਿਹੜਾ ਸਿਸਟਮ ਆ ਫੇਲ ਹੁੰਦਾ ਜ਼ਿਆਦਾ ਆਗੂਆਂ ਕਰਕੇ। ਜੇ ਅਸੀਂ ਗੱਲ ਕਰੀਏ ਹੋਰ ਸਾਡੇ ਸਮੱਸਿਆਵਾਂ ਹੈਗੀਆਂ ਨੇ, ਪਰ ਜਿਹੜੇ ਪਰਿਵਾਰਾਂ ਦੇ, ਜਿਹੜੇ ਨਗਰਾਂ ਦੇ, ਜਿਹੜੇ ਸ਼ਹਿਰਾਂ ਦੇ, ਜਿਹੜੇ ਦੇਸ਼ਾਂ ਦੇ ਲੀਡਰਾਂ ਦੇ ਹੌਸਲੇ ਬੁਲੰਦ ਨਹੀਂ, ਢਿੱਲੇ ਇਰਾਦਿਆਂ ਵਾਲੇ ਲੀਡਰਾਂ ਕਰਕੇ। ਅੱਜ ਅਸੀਂ ਕਹਿੰਦੇ ਆ ਨਾ ਕਿਸੇ ਸਕੂਲ, ਕਾਲਜ, ਦਫ਼ਤਰ, ਕੋਈ ਜ਼ਿਲ੍ਹਾ ਤਹਿਸੀਲ ਦੇ ਵਿੱਚ ਜਿਹੜੇ ਆਗੂ ਨੇ, ਉਹ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਯਾਰ ਕੀ ਕਰੀਏ, ਉਹ ਕਹਿੰਦੇ ਜਿਵੇਂ ਲੋਟ ਲੱਗਦਾ ਕਰ ਲਓ, ਜਿਵੇਂ ਠੀਕ ਲੱਗਦਾ ਕਰ ਲਓ। ਤੇ ਫਿਰ ਜਿਵੇਂ ਠੀਕ ਕਿਵੇਂ ਲੱਗਦਾ, ਹਰ ਹਰ ਪਹਿਲਾਂ ਆਪ ਨੂੰ ਠੀਕ ਲੱਗਣ ਦੇ ਹਿਸਾਬ ਨਾਲ ਕੰਮ ਕਰਦਾ ਤੇ ਫੇਰ ਕੰਮ ਕਰਦੇ ਨੇ। ਤੇ ਉਹਦੇ ਨਾਲ ਕੀ ਹੁੰਦਾ, ਉਹ ਚੀਜ਼ ਵੰਡੀ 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 ਪਿੱਛੇ ਬਿਲਕੁਲ ਕੁਛ ਨਹੀਂ ਬਚਦਾ। ਜਦੋਂ ਕੁਛ ਨਹੀਂ ਬਚਦਾ ਉਹਦੇ ਨਾਲ ਲੜਾਈਆਂ ਹੁੰਦੀਆਂ ਨੇ। ਤੇ ਕਿੱਥੇ ਸਾਡੇ ਲੀਡਰ ਦੀ, ਸਾਡੇ ਆਗੂਆਂ ਦੀ ਘਰਾਂ ਪਰਿਵਾਰਾਂ ਦੇ ਵਿੱਚ ਤੋਂ ਲੈ ਕੇ ਤਹਾਂ ਤੱਕ ਇੱਕ ਸੋਚ ਹੋਵੇ, ਇੱਕ ਵਿਜ਼ਨ ਹੋਵੇ ਕਿ ਭਾਈ ਆਹ ਕੰਮ ਕਰਨਾ। ਸਾਡੀਆਂ ਫੌਜਾਂ ਨੇ ਸਾਡੇ ਜਦੋਂ ਵੀ ਦੇਸ਼ ਤੇ ਭੀੜ ਪਈ ਆ, ਵੈਰੀਆਂ ਦੇ ਮੂੰਹ ਮੋੜੇ ਨੇ, ਜਿੱਤ ਕੇ ਸਾਡੇ ਫੌਜੀ ਆਏ ਨੇ ਘਰਾਂ ਨੂੰ, ਤਾਂ ਉਹ ਕਿਉਂ ਜਿੱਤ ਕੇ ਆਏ ਨੇ? ਕਿ ਜਿਹੜਾ ਜਰਨਲ ਦਾ ਉਹਨਾਂ ਦਾ ਹੁਕਮ ਸੀ, ਉਹਦਾ ਜਰਨਲ ਦਾ ਹੁਕਮ ਮੰਨਦੇ ਸੀ ਕਿ ਇੱਧਰ ਸ਼ੂਟ ਕਰ ਦਿਓ, ਇੱਧਰ ਫਾਇਰ ਕਰ ਦਿਓ। ਅੱਜ ਕੱਲ੍ਹ ਜਿਹੜੀ ਇਹ ਚੀਜ਼ ਆ ਇਹ ਘਟ ਗਈ। ਜਿਹੜੀ ਆਗੂ ਦੀ ਗੱਲ ਮੰਨਣ ਵਾਲੀ ਆ ਉਹ ਤਾਂ ਬਿਲਕੁਲ ਗਾਇਬ ਹੋ ਗਈ, ਹਰ ਕੋਈ ਆਪ ਆਗੂ ਬਣਿਆ ਫਿਰਦਾ। ਸੋ ਉਹ ਜਿਹੜਾ ਰੰਗਲਾ ਪੰਜਾਬ ਸੀ ਸਾਡਾ, ਇੱਕ ਸੋਹਣਾ ਪੰਜਾਬ ਸੀ, ਉਹਦੀ ਬੜੀਆਂ ਖੂਬਸੂਰਤੀਆਂ ਸੀ। ਨਵੀਂ ਪੀੜ੍ਹੀ ਨੂੰ ਉਹਦੇ ਨਾਲ ਜਾਣੂ ਕਰਾਉਣ ਦੀ ਲੋੜ ਆ। ਜਿੱਥੇ ਸਾਡੇ ਗੁਰੂਆਂ, ਪੀਰਾਂ, ਬਾਬਿਆਂ, ਪੈਗੰਬਰਾਂ ਬਾਰੇ ਦੱਸਣ ਦੀ ਲੋੜ ਆ ਨਵੀਂ ਪੀੜ੍ਹੀ ਨੂੰ। ਇਕੱਲੇ ਮੈਡੀਕਲ, ਨਾਨ ਮੈਡੀਕਲ ਨੇ, ਇਕੱਲੇ ਮਕੈਨੀਕਲ ਨੇ ਤਰੱਕੀ ਨਹੀਂ ਦੇਣੀ। ਸਮਾਜ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਮਾਜ ਸਾਡੀ ਭਾਈਚਾਰਕ ਸਾਂਝ ਲਈ ਚਾਹੀਦੀਆਂ ਨੇ। ਸੋ ਇਹਨਾਂ ਚੀਜ਼ਾਂ ਵੱਲ ਮੈਂ ਕਹਿੰਦਾ ਖਾਸ ਤੌਰ ਤੇ ਮਾਤਾ ਪਿਤਾ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਜਿੱਥੇ ਸਾਡੇ ਅਧਿਆਪਕਾਂ ਨੂੰ ਧਿਆਨ ਦੇਣਾ ਚਾਹੀਦਾ ਤੇ ਬੱਚਿਆਂ ਨੂੰ ਇਹਨਾਂ ਗੱਲਾਂ ਨਾਲ ਜੋੜ ਕੇ ਰੱਖਣਾ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਮੋਬਾਈਲਾਂ ਚੋਂ ਕੱਢੀਏ, ਬੱਚਿਆਂ ਨੂੰ ਸਮਾਜ ਨਾਲ ਜੋੜੀਏ, ਬੱਚਿਆਂ ਨੂੰ ਵੱਡਿਆਂ ਦੀ ਰਿਸਪੈਕਟ ਕਰਨੀ ਸਿਖਾਈਏ ਤੇ ਪਿੰਡ ਸਾਡਾ ਪੰਜਾਬ ਆ ਜਿਹੜਾ, ਉਸੇ ਤਰ੍ਹਾਂ ਰੰਗਲਾ, ਹੱਸਦਾ ਬਸਦਾ ਪੰਜਾਬ ਰਹੇ। ਅੱਜ ਦੀ ਇੰਨੀ ਕੁ ਤੁਹਾਡੇ ਨਾਲ ਸਵੇਰ ਦੀ ਮੇਰੀ ਗੱਲ ਸੀ, ਠੀਕ ਲੱਗੀ ਹੋਊਗੀ। ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਤੁਹਾਡਾ ਬੜਾ ਸੋਹਣਾ ਰਿਸਪੌਂਸ ਆ। ਆਪਣੀਆਂ ਟਿੱਪਣੀਆਂ, ਆਪਣੇ ਸੁਝਾਅ ਭੇਜਦੇ ਰਿਹਾ ਕਰੋ ਤੇ ਤੁਹਾਡੇ ਸਹਿਯੋਗ ਨਾਲ ਆਪਾਂ ਹੋਰ ਗੱਲਾਂ ਕਰਾਂਗੇ। ਧੰਨਵਾਦ, ਸ਼ਬਾ ਖੈਰ।